ਯਹੋਵਾ ਪਰਮੇਸ਼ਵਰ ਦੀ ਆਈਏ ਜਦੋਂ ਅਸੀਂ ਵਡਿਆਈ ਕਰਾਂਗੇ, ਉਹਦੀ ਮਹਿਮਾ ਕਰਾਂਗੇ, ਕਿਉਂਕਿ ਉਹ ਮਹਿਮਾ ਲੈਣ ਦੇ ਯੋਗ ਆ। ਔਰ ਉਸ ਦਾ ਕਲਾਮ ਕਹਿੰਦਾ ਆ, ਉਹ ਫਿਰ ਜਿਹੜੀ ਅਸੀਂ ਉਸ ਦੀ ਮਹਿਮਾ ਕਰਦੇ ਹਾਂ, ਜਦੋਂ ਅਸੀਂ ਦਿਲ ਤੋਂ ਉਹਦੀ ਉਸਤਤ ਕਰਦੇ ਹਾਂ, ਆਪਣੇ ਕੰਮਾਂ ਤੋਂ, ਆਪਣੇ ਵਿਚਾਰਾਂ ਤੋਂ ਉਹਦੀ ਉਸਤਤ ਕਰਦੇ ਹਾਂ, ਤੇ ਉਹ ਜਿਹੜੀ ਸੁਗੰਧ ਹੁੰਦੀ ਹੈ ਸਾਡੀ ਰੂਹਾਨੀਅਤ ਦੀ ਔਰ ਸਾਡੀ ਸੱਚੇ ਦਿਲ ਦੀ, ਉਹ ਪ੍ਰਭੂ ਤੀਕਰ ਪਹੁੰਚਦੀ ਹੈ। ਉਹ ਫਿਰ ਨਿਗਾਹ ਕਰਦਾ ਆ ਆਪਣੇ ਲੋਕਾਂ ਉੱਤੇ, ਉਹ ਗਰੀਬ ਨੂੰ ਉਠਾਉਂਦਾ ਆ ਤੇ ਰੂੜੀ ਤੋਂ ਉਠਾ ਕੇ ਪਤਵੰਤਾਂ ਦੇ ਵਿੱਚ ਖੜਾ ਕਰਨ ਵਾਲਾ ਪਰਮੇਸ਼ਵਰ ਆ। ਇਸ ਕਰਕੇ ਅਜੀਜ਼, ਜਦੋਂ ਅਸੀਂ ਸੱਚੇ ਦਿਲ ਦੇ ਨਾਲ ਆਪਣੇ ਪਰਮੇਸ਼ਵਰ ਦੀ ਉਸਤਤ ਕਰਾਂਗੇ, ਆਪਣੇ ਪ੍ਰਭੂ ਦੀ ਵਡਿਆਈ ਕਰਾਂਗੇ ਔਰ ਆਪਣੇ ਦਿਲ ਤੋਂ, ਆਪਣੀ ਜ਼ੁਬਾਨ ਤੋਂ, ਆਪਣੇ ਕੰਮ ਕਾਜ ਤੋਂ, ਆਪਣੇ ਵਿਚਾਰਾਂ ਤੋਂ ਜਦੋਂ ਆਪਣੀ ਨਹੀਂ ਆਪਣੇ ਪਰਮੇਸ਼ਵਰ ਦੀ ਵਡਿਆਈ ਕਰਾਂਗੇ, ਤੇ ਅਸੀਂ ਪ੍ਰਭੂ ਦੇ ਹੱਥ ਦੇ ਵਿੱਚ ਇੱਕ ਬਹੁਤ ਫੁੱਲਾਂ ਦੀ ਤਰ੍ਹਾਂ ਔਰ ਪੂਰੀ ਤਰ੍ਹਾਂ ਚਮਕਦੇ ਰਵਾਂਗੇ। ਔਰ ਪਰਮੇਸ਼ਵਰ ਐਸਾ ਪ੍ਰਭੂ ਹੈ, ਇਸੇ ਕਰਕੇ ਉਹਦਾ ਪਾਕ ਕਲਾਮ ਕਹਿੰਦਾ, ਯਹੋਵਾ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ ਕਿ ਹੇ ਮੂਸਾ, ਜਦੋਂ ਇਸਰਾਏਲ ਮੇਰੀ ਉਸਤਤ ਕਰੇਗਾ, ਮੇਰੀ ਮਹਿਮਾ ਕਰੇਗਾ, ਜੇਕਰ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਉਸਤਤ ਕਰੋਗੇ ਤੇ ਕੀ ਕਰੇਗਾ ਯਹੋਵਾ ਤੁਹਾਡਾ ਪਰਮੇਸ਼ਵਰ? ਤੁਹਾਡੇ ਘਰਾਂ ਚੋਂ ਬਿਮਾਰੀਆਂ ਬਾਹਰ ਕੱਢੇਗਾ ਔਰ ਤੁਹਾਡੇ ਰੋਟੀ ਪਾਣੀ 'ਚ ਬਰਕਤ ਦੇ ਦੇਵੇਗਾ ਔਰ ਖੁਦਾ ਤੁਹਾਨੂੰ ਫਤਿਹ ਦਾ ਜੀਵਨ ਦੇਵੇਗਾ। ਜਦੋਂ ਅਸੀਂ ਉਸ ਦੀ ਉਸਤਤ ਕਰਦੇ ਹਾਂ, ਜਦੋਂ ਅਸੀਂ ਆਪਣੇ ਪਰਮੇਸ਼ਵਰ ਦੀ ਮਹਿਮਾ ਕਰਦੇ ਹਾਂ, ਆਪਣੇ ਕੰਮ ਤੋਂ ਵੀ, ਆਪਣੀ ਚਾਲ ਤੋਂ ਵੀ, ਤਾਂ ਪਰਮੇਸ਼ਵਰ ਕੀ ਕਰੇਗਾ? ਸਾਡੇ ਜੀਵਨ 'ਚ ਕਦੀ ਬਿਮਾਰੀ ਨਹੀਂ ਰਹਿਣ ਦੇਗਾ, ਰੋਗ ਨਹੀਂ ਰਹਿਣ ਦੇਗਾ, ਬਿਮਾਰੀਆਂ ਨਹੀਂ ਰਹਿਣ ਦੇਗਾ। ਅਜੀਜ਼, ਜਦੋਂ ਅਸੀਂ ਆਪਣੇ ਪਰਮੇਸ਼ਵਰ ਦੀ ਉਸਤਤ ਕਰਾਂਗੇ, ਆਪਣੇ ਪਰਮੇਸ਼ਵਰ ਦੀ ਮਹਿਮਾ ਕਰਾਂਗੇ, ਆਪਣੀ ਵਡਿਆਈ ਦੇ ਵਾਸਤੇ ਇਨਸਾਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਦਾ ਹੈ, ਪਰ ਮੁਬਾਰਕ ਤੇ ਧੰਨ ਉਹ ਲੋਕ ਆ ਜਿਹੜੇ ਆਪਣੇ ਪਰਮੇਸ਼ਵਰ ਦੀ ਵਡਿਆਈ ਦੇ ਵਾਸਤੇ ਕਰਦੇ ਨੇ ਤੇ ਖੁਦਾ ਉਹਨਾਂ ਨੂੰ ਕਦੇ ਸ਼ਰਮਿੰਦਾ ਨਹੀਂ ਹੋਣ ਦਿੰਦਾ, ਖੁਦਾ ਉਹਨਾਂ ਨੂੰ ਲੱਜਿਆਵਾਨ ਨਹੀਂ ਹੋਣ ਦਿੰਦਾ। ਇਸ ਕਰਕੇ ਅਜ਼ੀਜ਼, ਆਈਏ ਆਪਣੇ ਜੀਵਨ ਦੇ ਅੰਦਰ ਆਪਣੇ ਪਰਮੇਸ਼ਵਰ ਦੀ ਉਸਤਤ ਕਰੀਏ ਔਰ ਆਪਣੇ ਪ੍ਰਭੂ ਦੀ ਮਹਿਮਾ ਦੇ ਵਾਸਤੇ ਕਰੀਏ। ਔਰ ਜਦੋਂ ਉਹਦੇ ਡਰ ਤੇ ਭੈ ਦੇ ਵਿੱਚ ਰਹਿ ਕੇ ਕੋਈ ਵੀ ਕੰਮ ਕਰਾਂਗੇ, ਔਰ ਖੁਦਾ ਸਾਡੇ ਕੰਮਾਂ ਨੂੰ ਸਫਲਤਾ ਦੇਵੇਗਾ। ਪ੍ਰਭੂ ਬੜੀ ਬਰਕਤ ਦੇਵੇ, ਪ੍ਰਭੂ ਬੜੀ ਆਸੀਸ ਦੇਵੇ। ਆਮੀਨ, ਆਮੀਨ।